ਸਾਡਾ DD Punjabi ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਾਡੇ ਅੱਜ ਦੇ ਪ੍ਰੋਗਰਾਮ ਕਾਨੂੰਨੀ ਨੁਕਤੇ 'ਚ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਰਹੇਗਾ ਨਾਬਾਲਿਗਾਂ ਦੇ ਹੱਕਾਂ ਸੰਬੰਧੀ ਕਾਨੂੰਨ ਅਤੇ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨਗੇ ਸਾਡੇ ਅੱਜ ਦੇ ਮਾਹਰ ਐਡਵੋਕੇਟ ਰਾਹੁਲ ਰਾਮਪਾਲ ਸ਼ਰਮਾ ਜੀ। ਵਕੀਲ ਸਾਹਿਬ, ਤੁਹਾਡਾ ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਸੋ ਇਸ ਦੇ ਨਾਲ ਹੀ ਪ੍ਰੋਗਰਾਮ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਤਾਂ ਕਿਉਂਕਿ ਅੱਜ ਅਸੀਂ ਨਾਬਾਲਗਾਂ ਦੇ ਹੱਕਾਂ ਸੰਬੰਧੀ ਗੱਲ ਕਰਨੀ ਹੈ, ਤਾਂ ਸਭ ਤੋਂ ਪਹਿਲੇ ਵਕੀਲ ਸਾਹਿਬ, ਸਾਡੇ ਦਰਸ਼ਕਾਂ ਦੀ ਜਾਣਕਾਰੀ ਲਈ ਇਹ ਗੱਲ ਦੱਸੋ ਕਿ ਕਾਨੂੰਨ ਮੁਤਾਬਕ ਜਿਹੜੀ ਨਾਬਾਲਿਗ ਹੈ, ਇਹਦੀ ਕੀ ਪਰਿਭਾਸ਼ਾ ਹੈ?
ਦੇਖੋ, ਇਸ ਤੋਂ ਪਹਿਲਾਂ ਮੈਂ ਇੱਕ ਹੋਰ ਗੱਲ ਕਰਨਾ ਚਾਹੂੰਗਾ।
ਹਾਂਜੀ।
ਅਸੀਂ ਸ਼ੁਰੂ ਤੋਂ ਸੁਣਦੇ ਆ ਰਹੇ ਹਾਂ ਕਿ ਅੱਜ ਦੇ ਬੱਚੇ ਜਿਹੜੇ ਕੱਲ੍ਹ ਦਾ ਭਵਿੱਖ ਨੇ, ਤੇ ਮੇਰੀ ਸਮਾਜ ਦੀ ਅਤੇ ਸਰਕਾਰਾਂ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਜਿਹੜੇ ਬੱਚੇ ਨੇ, ਜਿਨ੍ਹਾਂ ਨੂੰ ਅਸੀਂ ਫੁੱਲਾਂ ਵਾਂਗ ਰੱਖਦੇ ਹਾਂ, ਕਿ ਇਹਨਾਂ ਫੁੱਲਾਂ ਨੂੰ ਇੱਕ ਵਧੀਆ ਐਟਮੋਸਫੇਅਰ ਦਿੱਤਾ ਜਾਏ, ਵਧੀਆ ਇਹਨਾਂ ਨੂੰ ਪਾਣੀ ਦਿੱਤਾ ਜਾਵੇ, ਇੱਕ ਵਧੀਆ ਤਰੀਕੇ ਇਸ ਤਰੀਕੇ ਨਾਲ ਢੰਗ ਨਾਲ ਤਿਆਰ ਕੀਤਾ ਜਾਵੇ ਕਿ ਜਦੋਂ ਇਹ ਅੱਗੇ ਨੂੰ ਜਾ ਕੇ ਰੁੱਖ ਬਣਨ ਤੇ ਇਹਦੀ ਜਿਹੜੀ ਛਾਂ ਆ ਉਹ ਸਾਰਾ ਸਮਾਜ ਮਾਣ ਸਕੇ।
ਹਾਂਜੀ। ਹਾਂਜੀ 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 ਹਾਂਜੀ
ਇਹ ਸਾਡੀ ਮੌਲਿਕ ਜ਼ਿੰਮੇਵਾਰੀ ਹੈ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਜੇ ਆਪਾਂ ਗੱਲ ਕਰੀਏ ਨਾਬਾਲਿਗ ਦੀ ਪਰਿਭਾਸ਼ਾ ਦੀ, ਹਿੰਦੂ ਮਾਈਨੋਰਿਟੀ ਤੇ ਗਾਰਡੀਅਨਸ਼ਿਪ ਐਕਟ 'ਚ ਡਿਫਾਈਨ ਕੀਤਾ ਹੈ ਕਿ ਉਹ ਕੋਈ ਵੀ ਬੱਚਾ ਜਿਹਦੀ ਉਮਰ ਅਠਾਰਾਂ ਸਾਲ ਕੰਪਲੀਟ ਨਹੀਂ ਹੋਈ ਹੈ, ਉਹਨੂੰ ਅਸੀਂ ਨਾਬਾਲਿਗ ਕਹਿੰਦੇ ਹਾਂ।
ਹਾਂਜੀ। ਹਾਂਜੀ, ਠੀਕ ਹੈ ਜੀ।
ਜੀ
ਇਹ ਤਾਂ ਸੀਗੀ ਪਰਿਭਾਸ਼ਾ ਨਾਬਾਲਿਗ ਦੀ ਕਿ ਜਿਹੜਾ ਕੋਈ ਬੱਚਾ ਹੈ ਜਿਸ ਨੇ ਅਠਾਰਾਂ ਸਾਲ ਦੀ ਉਮਰ ਪੂਰੀ ਨਹੀਂ ਕੀਤੀ ਤਾਂ ਉਹ ਨਾਬਾਲਿਗ ਹੈ।
ਜੀ ਜੀ।
ਇਸ ਦੇ ਨਾਲ ਨਾਲ ਅਸੀਂ ਅੱਜ ਖਾਸ ਤੌਰ ਤੇ ਗੱਲ ਕਰਨੀ ਨਾਬਾਲਗਾਂ ਦੇ ਹੱਕਾਂ ਦੀ। ਤਾਂ ਸਾਡੇ ਦਰਸ਼ਕਾਂ ਦੇ ਲਈ ਜਾਣਕਾਰੀ ਲਈ ਇਹ ਗੱਲ ਦੱਸੋ ਕਿ ਨਾਬਾਲਗਾਂ ਦੇ ਹੱਕਾਂ ਦੇ ਲਈ ਜਾਂ ਨਾਬਾਲਗਾਂ ਸੰਬੰਧੀ ਕਿਹੜੇ ਖਾਸ ਤੌਰ ਤੇ ਸਾਡੇ ਕੋਲ ਕਾਨੂੰਨ ਮੌਜੂਦ ਹਨ ਜੀ?
ਨਾਬਾਲਗਾਂ ਦੇ ਹੱਕਾਂ ਸੰਬੰਧੀ ਸਾਡੇ ਕੋਲ ਜੁਵਨਾਈਲ ਜਸਟਿਸ ਐਕਟ ਹੈ, ਉਹਦੇ ਵਿੱਚ ਜੁਵਨਾਈਲ ਜਸਟਿਸ ਬੋਰਡ ਹੈ, ਚਾਈਲਡ ਵੈਲਫੇਅਰ ਕਮੇਟੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਜੇ ਆਪਾਂ ਉਸ ਤੋਂ ਪਿੱਛੇ ਦੀ ਗੱਲ ਕਰੀਏ ਤੇ ਇੱਕ ਜਿਹੜੀ ਕਨਵੈਨਸ਼ਨਸ ਹੁੰਦੀਆਂ ਨੇ, ਕਨਵੈਨਸ਼ਨ ਜਿਹੜੀਆਂ ਉਹਦੇ ਵਿੱਚ ਹਰ ਇੱਕ ਹਰ ਇੱਕ ਕੰਟਰੀ ਨੂੰ ਆਪਸ 'ਚ ਟਰੀਟੀ ਕੀਤੀ ਜਾਂਦੀ ਹੈ।
ਠੀਕ ਹੈ ਜੀ। ਹਾਂਜੀ,
ਉਹ 'ਚ ਇੱਕ ਮੇਨ ਸਬਜੈਕਟ ਹੈ ਰਾਈਟਸ ਆਫ the child, ਉਹ ਵੀ ਹੈ ਜੀ।
ਠੀਕ ਹੈ ਜੀ।
As far as the Indian Constitution concern, ਉਹਦੇ ਵਿੱਚ ਵੀ ਨਾਬਾਲਗਾਂ ਦੇ ਬਹੁਤ ਸਾਰੇ ਰਾਈਟਸ ਨੇ। Hindu Adoption and Guardianship Act ਹੈ, ਹੋਰ ਵੀ ਇਹਦੇ ਨਾਲ ਕਈ ਐਸੇ ਲਾਅ ਨੇ ਜਿਹੜੇ ਨਾਬਾਲਗਾਂ ਦੇ ਹੱਕਾਂ 'ਚ ਸਮੇਂ-ਸਮੇਂ ਤੇ ਆਉਂਦੇ ਰਹੇ ਨੇ ਤੇ ਅੱਗੇ ਵੀ ਮੈਂ ਸਮਝਦਾ ਆਉਂਦੇ ਰਹਿਣਗੇ।
ਠੀਕ ਹੈ ਜੀ। ਇਹ ਸਭ ਤੋਂ ਪਹਿਲਾਂ ਆਪਾਂ ਜਿਹੜੇ ਜਿਹੜੇ ਤੁਸੀਂ ਸਾਨੂੰ ਕਾਨੂੰਨ ਦੱਸੇ ਉਸ ਦੇ ਵਿੱਚ ਉਹ ਗੱਲ ਕਰਾਂਗੇ ਜਿਹੜੀ ਨਾਬਾਲਗਾਂ ਦੀ ਜਾਇਦਾਦ ਸੰਬੰਧੀ ਕਾਨੂੰਨ। ਕੀ ਅਸੀਂ ਕਈ ਵਾਰ ਦੇਖਦੇ ਹਾਂ ਇਹੋ ਜਿਹੇ ਹਾਲਾਤ ਬਣ ਜਾਂਦੇ ਹਨ ਕਿ ਕਿਸੇ ਨਾਬਾਲਗ ਦੇ ਨਾਂ ਦੇ ਉੱਤੇ ਜਾਇਦਾਦ ਆ ਜਾਂਦੀ ਹੈ ਜਾਂ ਉਸ ਨੂੰ ਖਰੀਦਣੀ ਪੈਂਦੀ ਹੈ। ਤਾਂ ਸਭ ਤੋਂ ਪਹਿਲੇ ਤਾਂ ਆਹੀ ਗੱਲ ਦੱਸੋ ਕਿ ਜਿਹੜੇ ਨਾਬਾਲਗਾਂ ਦੇ ਜਾਇਦਾਦ ਸੰਬੰਧੀ ਹੱਕ ਹਨ, ਉਸ ਦੇ ਨਾਲ ਸੰਬੰਧਿਤ ਕਿਹੜਾ ਕਾਨੂੰਨ ਹੈ ਜੀ?
ਦੇਖੋ, ਇਹ ਸਾਡੇ ਸਮਾਜ 'ਚ ਇੱਕ ਬੜਾ ਭਰਮ ਹੈ ਕਿ ਅਸੀਂ ਨਾਬਾਲਗ ਨਾਲ ਜਿਹੜੀ ਜਾਇਦਾਦ ਆਪਾਂ ਖਰੀਦ ਨਹੀਂ ਸਕਦੇ ਜਾਂ ਆਪਾਂ ਉਹਨਾਂ ਨੂੰ ਵੇਚ ਨਹੀਂ ਸਕਦੇ, ਜਾਂ ਬੜੀ ਵਾਰੀ ਅਸੀਂ ਆਮ, ਕਿਉਂਕਿ ਅੱਜ ਦਾ ਪ੍ਰੋਗਰਾਮ ਇੱਕ ਜਨਰਲ ਅਵੇਅਰਨੈਸ ਦੇ ਕਾਨੂੰਨੀ ਨੁਕਤੇ, ਕਿ ਆਮ ਭਾਸ਼ਾ 'ਚ ਲੋਕਾਂ ਨੂੰ ਪਤਾ ਲੱਗੇ ਕਿ ਆਪਾਂ ਨਾਬਾਲਗ ਦੀ ਜਗ੍ਹਾ ਖਰੀਦ ਸਕਦੇ ਹਾਂ ਜਾਂ ਨਾਬਾਲਗ ਦਾ ਪ੍ਰਾਪਰਟੀ ਮੁਤੱਲਕ ਕੀ ਅਧਿਕਾਰ ਹੈ।
ਹਾਂਜੀ। ਹਾਂਜੀ।
ਜੇ ਆਪਾਂ ਸਪੈਸੀਫਿਕ ਗੱਲ ਕਰੀਏ ਤੇ ਕੋਈ ਵੀ ਪ੍ਰਾਪਰਟੀ ਜਿਹੜੀ ਨਾਬਾਲਿਗ ਦੇ ਨਾਂ ਤੇ ਬੋਲਦੀ ਹੈ, ਅਸੀਂ ਉਹਨੂੰ ਡਾਇਰੈਕਟਲੀ ਨਾ ਵੇਚ ਸਕਦੇ ਹਾਂ, ਨਾ ਅਸੀਂ ਖਰੀਦ ਸਕਦੇ ਹਾਂ।
ਹਾਂਜੀ, ਠੀਕ ਹੈ ਜੀ।
ਸਾਨੂੰ ਜੇ ਅਸੀਂ ਉਹਨੂੰ ਵੇਚਣਾ ਚਾਹੁੰਦੇ ਹਾਂ, ਸਾਨੂੰ ਮਾਨਯੋਗ ਅਦਾਲਤ ਕੋਲ ਜਾਣਾ ਪਏਗਾ।
ਠੀਕ ਹੈ ਜੀ।
ਹਿੰਦੂ ਜਿਹੜਾ ਗਾਰਡੀਅਨਸ਼ਿਪ ਐਂਡ ਵਾਰਡਸ ਐਕਟ ਦੇ ਹਿਸਾਬ ਨਾਲ ਉੱਥੇ ਜਾ ਕੇ ਉੱਥੇ ਸਾਨੂੰ ਮਨਜ਼ੂਰੀ ਲੈਣੀ ਪੈਂਦੀ ਹੈ ਕਿ ਜੀ ਅਸੀਂ ਜਿਹੜੀ ਇਹ ਪ੍ਰਾਪਰਟੀ ਹੈ ਨਾਬਾਲਗ ਦੀ ਅਸੀਂ ਵੇਚਣਾ ਚਾਹੁੰਦੇ ਹਾਂ।
ਠੀਕ ਹੈ ਜੀ। ਹਾਂਜੀ।
ਫਿਰ ਕੋਰਟ ਦੇਖੇਗੀ ਕਿ ਇਹ ਪ੍ਰਾਪਰਟੀ ਉਹ ਕਿਉਂ ਵੇਚਣਾ ਚਾਹੁੰਦੇ ਆ।
ਠੀਕ ਹੈ ਜੀ।
ਉਹਦਾ ਇੱਕੋ ਇੱਕ ਟੀਚਾ ਹੈ ਕਿ ਜੇ ਅਸੀਂ ਉਹਦੀ ਬੈਨੀਫਿਟ ਲਈ ਜਾਂ ਉਹਦੀ ਅਸੀਂ ਵੈਲਫੇਅਰ ਲਈ ਪ੍ਰਾਪਰਟੀ ਵੇਚਣਾ ਚਾਹੁੰਦੇ ਹਾਂ, ਫਿਰ ਕੋਰਟ ਇੱਕ ਗਾਰਡੀਅਨ ਅਪਾਇੰਟ ਕਰਦੀ ਹੈ।
ਹਾਂਜੀ।
ਉਸ ਤੋਂ ਬਾਅਦ ਅਸੀਂ ਜਿਹੜੀ ਮਾਈਨਰ ਦੀ ਅਸੀਂ ਪ੍ਰਾਪਰਟੀ ਵੇਚ ਸਕਦੇ ਹਾਂ ਤੇ ਫਿਰ ਜਿਹੜੀ ਵੀ ਰਕਮ ਸਾਨੂੰ ਉਹ ਤੋਂ ਮਿਲਦੀ ਹੈ, ਉਹਦੀ ਕੋਰਟ ਸਾਨੂੰ ਡਾਇਰੈਕਸ਼ਨ ਦੇ ਦਿੰਦੀ ਹੈ ਕਿ ਇਹਦੀ ਇੱਕ ਐਫ ਡੀ ਬਣਾ ਕੇ ਨਾਬਾਲਿਗ ਦੇ ਨਾਂ ਤੇ ਜਮ੍ਹਾਂ ਕਰਾ ਦਿੱਤੀ ਜਾਵੇ, ਤੇ ਜਦੋਂ ਆਪਣੀ ਮੈਚੁਰ ਹੋਏਗਾ, ਉਹ ਅਠਾਰਾਂ ਸਾਲ ਤੋਂ ਉੱਪਰ ਹੋਏਗਾ, ਤਾਂ ਉਹ ਆਪਣੀ ਉਸ ਪ੍ਰਾਪਰਟੀ ਦਾ ਜਾਂ ਉਸ ਜਿਹੜੀ ਅਮਾਉਂਟ ਦਾ ਉਹ ਫਾਇਦਾ ਲੈ ਸਕੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਮੁੱਕਦੀ ਲਾਸਟ ਇਹ ਗੱਲ ਹੈ ਕਿ ਨਾਬਾਲਗ ਦੀ ਪ੍ਰਾਪਰਟੀ ਕੋਰਟ ਦੇ ਥਰੂ ਹੀ ਵਿਕਣੀ ਹੈ ਤੇ ਉਦੋਂ ਵਿਕਣੀ ਹੈ ਜਦੋਂ ਉਹਦਾ ਕੋਈ ਬੈਨੀਫਿਟ ਹੈ। ਜਦੋਂ ਕੋਈ ਬੈਨੀਫਿਟ ਨਹੀਂ ਹੈ ਤੇ ਫਿਰ ਕੋਰਟ ਕਦੇ ਵੀ ਉਹਨੂੰ ਜਿਹੜਾ ਅਲਾਉ ਨਹੀਂ ਕਰਦੀ।
ਠੀਕ ਹੈ ਜੀ। ਠੀਕ ਹੈ ਜੀ। ਸੋ ਕਹਿਣ ਦਾ ਭਾਵ ਇਹ ਹੈ ਕਿ ਜਦ ਵੀ ਨਾਬਾਲਗ ਦੇ ਪ੍ਰਾਪਰਟੀ ਖਰੀਦਣੀ ਹੈ ਉਸ ਦੇ ਲਈ ਜਾਂ ਵੇਚਣੀ ਹੈ, ਉਹ ਮਾਨਯੋਗ ਅਦਾਲਤ ਤੋਂ ਜਿਹੜੀ ਹੈ ਕੀ ਕਹਿੰਦੇ ਪਰਮਿਸ਼ਨ ਲੈ ਕੇ ਹੀ ਉਹ ਵੇਚਣੀ ਹੈ।
ਜੀ ਜੀ ਜੀ।
ਤੇ ਵਕੀਲ ਸਾਹਿਬ, ਜਿੱਦਾਂ ਆਪਾਂ ਤੁਸੀਂ ਦੱਸਿਆ ਕਿ ਨਾਬਾਲਗ ਦੀ ਪਰਿਭਾਸ਼ਾ ਇਹ ਹੈ ਕਿ ਜਿਹੜਾ ਬੱਚਾ ਅਠਾਰਾਂ ਸਾਲ ਤੋਂ ਘੱਟ ਉਮਰ ਦਾ ਹੈ, ਤਾਂ ਮੇਰੇ ਖਿਆਲ ਨਾਲ ਨਾਬਾਲਗ ਇਸੇ ਕਰਕੇ ਕਿਹਾ ਜਾਂਦਾ ਹੈ ਕਿ ਇਹੋ ਜਿਹਾ ਕੋਈ ਵੀ ਵਿਅਕਤੀ ਜਿਹੜਾ ਆਪਣਾ ਜਿਹੜਾ ਫੈਸਲਾ ਖੁਦ ਲੈਣ ਦੇ ਲਈ ਹਲੇ ਖੁਦ ਮੁਖਤਿਆਰ ਨਾ ਹੋਇਆ ਹੋਵੇ।
ਜੀ। ਜੀ।
ਇਹੋ ਜਿਹੇ ਹਾਲਾਤਾਂ ਦੇ ਵਿੱਚ ਅਸੀਂ ਜਾਂ ਸਮਾਜ 'ਚ ਵੀ ਦੇਖਦੇ ਹਾਂ ਜਾਂ ਆਪਣੇ ਪਰਿਵਾਰਾਂ 'ਚ ਵੀ ਦੇਖੇ ਦੇਖਦੇ ਹਾਂ ਕਿ ਜਿਹੜੇ ਬੱਚਿਆਂ ਦੇ ਲਈ ਜਿਹੜੇ ਫੈਸਲੇ ਆ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਲੈਂਦੇ ਹਨ।
ਜੀ।
ਕੀ ਜਦ ਕਾਨੂੰਨ ਮੁਤਾਬਕ ਵੀ ਇਹੋ ਜਿਹੇ ਬੱਚੇ ਜਿਹੜੇ ਨਾਬਾਲਗ ਹਨ ਉਹਨਾਂ ਦਾ ਫੈਸਲਾ ਲੈਣਾ ਹੈ ਉਹ ਪਰਿਵਾਰਕ ਮੈਂਬਰ ਲੈ ਸਕਦੇ ਹਨ, ਜਾਂ ਖਾਸ ਤੌਰ 'ਤੇ ਕੋਰਟ ਵੱਲੋਂ ਜਾਂ ਕਾਨੂੰਨ ਮੁਤਾਬਕ ਕਿਸੇ ਵਿਅਕਤੀ ਦੀ ਪਰਿਭਾਸ਼ਾ ਦਿੱਤੀ ਗਈ ਹੈ ਕਿ ਜਿਸ ਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਕਿ ਜਿਸ ਨੇ ਨਾਬਾਲਗਾਂ ਦੇ ਫੈਸਲੇ ਲੈਣੇ ਹਨ, ਉਹਦੇ ਬਾਰੇ ਵੀ ਸਾਡੇ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰੋ ਜੀ।
ਦੇਖੋ, ਜੇਕਰ ਕੋਈ ਨਾਬਾਲਗ ਆਪਣਾ ਕੇਸ ਕਰਨਾ ਚਾਹੁੰਦਾ ਹੈ ਜਾਂ ਉਸ ਨਾਬਾਲਗ ਉੱਤੇ ਕੋਈ ਕੇਸ ਹੋ ਜਾਂਦਾ ਹੈ, ਤੇ ਆਰਡਰ ਬੱਤੀ ਹੈ ਸੀ ਪੀ ਸੀ ਦਾ, ਕੋਡ ਆਫ ਸਿਵਲ ਪ੍ਰੋਸੀਜਰ, ਉਹ ਸਪੈਸੀਫਿਕਲੀ ਦੱਸਦਾ ਹੈ ਕਿ ਕਦੋਂ ਨਾਬਾਲਗ ਉੱਤੇ ਕੇਸ ਹੋ ਸਕਦਾ ਹੈ ਜਾਂ ਕਦੋਂ ਨਾਬਾਲਗ ਆਪ ਕੇਸ ਕਰ ਸਕਦਾ ਹੈ।
ਹਾਂਜੀ। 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 ਠੀਕ ਹੈ ਜੀ। ਹਾਂਜੀ।
ਜੇਕਰ ਨਾਬਾਲਗ ਆਪ ਵੀ ਕੇਸ ਕਰਨਾ ਚਾਹੁੰਦਾ ਹੈ ਤੇ ਉਹ ਡਾਇਰੈਕਟ ਨਹੀਂ ਕਰ ਸਕਦਾ, ਉਹ ਥਰੂ ਨੈਕਸਟ ਫਰੈਂਡ ਗਾਰਡੀਅਨ ਇਹਦੇ ਵੱਲੋਂ ਜਿਹੜਾ ਕੇਸ ਉਹ ਆਪਣਾ ਕੋਰਟ 'ਚ ਫਾਈਲ ਕਰ ਸਕਦਾ ਹੈ।
ਠੀਕ ਹੈ ਜੀ।
ਨੈਕਸਟ ਫਰੈਂਡ ਜਾਂ ਗਾਰਡੀਅਨ ਜਾਂ ਨੈਚੁਰਲ ਗਾਰਡੀਅਨ ਉਹਦੇ ਪੇਰੈਂਟਸ ਵੀ ਹੁੰਦੇ ਨੇ ਜਾਂ ਕੋਰਟ ਕੋਈ ਗਾਰਡੀਅਨ ਅਪਾਇੰਟ ਕਰ ਸਕਦੇ ਨੇ।
ਠੀਕ ਹੈ ਜੀ।
ਇਦਾਂ ਹੀ ਜੇ ਨਾਬਾਲਗ ਦੇ ਖਿਲਾਫ ਕੇਸ ਹੋ ਜਾਂਦਾ ਹੈ ਤੇ ਸਿੱਧਾ ਜਿਹੜਾ ਕੋਰਟ ਉਹਦੇ ਖਿਲਾਫ ਜਿਹੜੀ ਆ ਪ੍ਰੋਸੀਡਿੰਗ ਸ਼ੁਰੂ ਨਹੀਂ ਕਰਦੀ। ਕੋਰਟ ਹਮੇਸ਼ਾ ਇੱਕ ਗਾਰਡੀਅਨ ਅਪਾਇੰਟ ਕਰਦੇ ਨੇ ਜੋ ਨਾਬਾਲਗ ਦੇ ਹੱਕਾਂ ਨੂੰ ਪ੍ਰੋਪਰ ਤਰੀਕੇ ਨਾਲ ਕੋਰਟ ਦੀ ਪ੍ਰੋਸੀਡਿੰਗ ਦੇ ਅੱਗੇ ਰੱਖਦਾ ਹੈ ਤੇ ਫਿਰ ਹੀ ਜਿਹੜਾ ਉਹ ਕੇਸ ਉਹਦਾ ਚੱਲ ਸਕਦਾ ਹੈ।
ਠੀਕ ਹੈ ਜੀ।
ਜੀ।
ਤਾਂ ਇੱਕ ਇਹਦੇ ਨਾਲ ਲੱਗਦਾ ਹੋਰ ਸਵਾਲ ਇਹ ਹੈ ਕਿ ਤੁਸੀਂ ਕਹਿੰਦੇ ਨੈਚੁਰਲ ਗਾਰਡੀਅਨ, ਤਾਂ ਇਹਦੀ ਜਿਹੜੀ ਪਰਿਭਾਸ਼ਾ ਥੋੜ੍ਹੀ ਆਪਾਂ ਦਰਸ਼ਕਾਂ ਨਾਲ ਸਾਂਝੀ ਕਰਾਂਗੇ ਕਿ ਜਿਹੜੇ ਬੱਚੇ ਦੇ ਦੋ ਜਿਹੜੇ ਪੇਰੈਂਟਸ ਹੁੰਦੇ, ਇੱਕ ਮਾਂ ਹੁੰਦੀ ਜੀ, ਇੱਕ ਬਾਪ ਹੁੰਦਾ ਹੈ, ਠੀਕ ਹੈ ਜੀ। ਤਾਂ ਜਿਹੜਾ ਕਾਨੂੰਨ ਮੁਤਾਬਕ ਹੈ ਉਹ ਨੈਚੁਰਲ ਗਾਰਡੀਅਨ ਜਿਹੜਾ ਹੈਗਾ ਉਹ ਪਿਓ ਨੂੰ ਹੀ ਸਮਝਿਆ ਜਾਂਦਾ ਹੈ ਜਾਂ ਫਿਰ ਮਾਂ ਨੂੰ ਸਮਝਿਆ ਜਾਂਦਾ ਹੈ?
ਦੇਖੋ, ਬੱਚੇ ਦੇ ਬਰਥ ਦੇ ਨਾਲ ਨੈਚੁਰਲ ਗਾਰਡੀਅਨ ਦੀ ਜਿਹੜੀ ਡੈਫੀਨੇਸ਼ਨ ਆ, ਉਹ ਮਦਰ ਐਂਡ ਜਿਹੜੀ ਫਾਦਰ ਦੀ ਇਕੁਅਲ ਆ।
ਹਾਂਜੀ। ਠੀਕ ਹੈ ਜੀ।
ਕਈ ਵਾਰੀ ਕੀ ਹੁੰਦਾ ਹੈ ਕਿ ਦੋਵਾਂ ਦੀ ਜੇ ਰੱਬ ਨਾ ਕਰੇ ਮੌਤ ਹੋ ਜਾਵੇ, ਫਿਰ ਉਹਦੇ ਉਸ ਦੀ ਐਬਸੈਂਸ 'ਚ who will be the guardian?
ਹਾਂਜੀ। ਹਾਂਜੀ।
ਉਦੋਂ ਫਿਰ ਉਹੀ ਗੱਲ, ਉਹਨਾਂ ਨੂੰ ਦੁਬਾਰਾ ਚਾਹੇ ਕੋਈ ਦਾਦੀ ਹੈ, ਨਾਨੀ ਹੈ, ਮਾਸ ਮਾਸੜ, ਤਾਇਆ, ਈਵਨ ਕਿ ਜੇ ਕੋਈ ਰਿਸ਼ਤੇਦਾਰ ਉਹਦਾ ਨਹੀਂ ਵੀ ਹੈਗਾ, ਕੋਈ ਵੀ ਐਸਾ ਵਿਅਕਤੀ ਜਿਹੜਾ ਬੱਚੇ ਦੀ ਬੈਨੀਫਿਟ ਲਈ, ਬੱਚੇ ਦੀ ਪੜ੍ਹਾਈ ਲਈ, ਬੱਚੇ ਨੂੰ ਇੱਕ ਵਧੀਆ ਵਾਤਾਵਰਨ ਦੇਣ ਲਈ ਕੋਰਟ ਅੱਗੇ ਆ ਸਕਦਾ ਹੈ ਕਿ ਮੈਂ ਇਹਦੀ ਬੈਨੀਫੀਸ਼ੀਅਲ ਲਈ, ਇਹਦੀ ਅੱਛੀ ਪੜ੍ਹਾਈ ਲਈ, ਇਹਨੂੰ ਅੱਛਾ ਐਟਮੋਸਫੇਅਰ ਮੈਂ ਦੇ ਸਕਦਾ ਤੇ ਮੈਨੂੰ ਕਾਈਂਡਲੀ ਜਿਹੜਾ ਗਾਰਡੀਅਨ ਅਪਾਇੰਟ ਕੀਤਾ ਜਾਏ।
ਹਾਂਜੀ। ਹਾਂਜੀ।
ਹੁਣ ਕੋਰਟ ਪਹਿਲਾਂ ਤਾਂ ਇਹ ਦੇਖੇਗਾ ਕਿ ਇਹ ਜਿਹੜਾ ਬੰਦਾ ਸਾਡੇ ਕੋਲ ਆਇਆ, ਇਹਦਾ ਗਾਰਡੀਅਨਸੀ ਰਾਈਟਸ ਮੰਗ ਰਿਹਾ ਹੈ, ਕੀ ਇਹ ਕੈਪੇਬਲ ਹੈਗਾ, ਕੀ ਇਹਦੇ ਕੋਲ ਇੰਨਾ ਫਾਈਨੈਂਸ਼ੀਅਲ ਸਮਰੱਥਾ ਹੈਗੀ ਹੈ, ਕੀ ਇਹਦੀ ਆਮਦਨੀ ਸਾਲ ਦੇ ਓਨੀ ਜਿਹੜੀ ਆ ਇੱਕ ਕੰਡੀਸ਼ਨ ਫੁੱਲਫਿਲ ਕਰ ਰਹੀ ਹੈ।
ਠੀਕ ਹੈ ਜੀ।
ਕੋਰਟ ਉਹਦੀ ਸਾਰੀ ਆਮਦਨੀ ਦੇਖ ਕੇ, ਉਹਦੀ ਇੰਟੈਂਸ਼ਨ ਦੇਖ ਕੇ, ਮਾਂ ਪਿਓ ਤੇ ਨੈਚੁਰਲ ਗਾਰਡੀਅਨ ਹੈ ਹੀ ਹੈ, ਪਰ ਜੇ ਉਹਨਾਂ ਦੀ ਕਿਤੇ ਮੌਤ ਵੀ ਹੋ ਜਾਂਦੀ ਹੈ, ਕੋਈ ਰਿਸ਼ਤੇਦਾਰ ਵੀ ਨਹੀਂ ਬਚਦਾ, ਕਿਸੇ ਥਰਡ ਪਾਰਟੀ ਨੂੰ ਵੀ ਕੋਰਟ ਜਿਹੜਾ ਗਾਰਡੀਅਨ ਅਪਾਇੰਟ ਕਰ ਸਕਦੀ ਹੈ with the subject only for the beneficial of child, ਕਿ ਬੱਚੇ ਨੂੰ ਅੱਛੀ ਪੜ੍ਹਾਈ ਮਿਲੇਗੀ, ਅੱਛੀ ਦਵਾਈ ਮਿਲੇਗੀ, ਅੱਛਾ ਇੱਕ ਰਹਿਣ ਸਹਿਣ ਮਿਲੇਗਾ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ।
ਫਿਰ ਉਹ ਗਾਰਡੀਅਨ ਜਿਹੜਾ ਨੈਚੁਰਲ ਗਾਰਡੀਅਨ ਤੋਂ ਬਾਹਰ ਜਾ ਕੇ ਵੀ ਕੋਰਟ ਅਪਾਇੰਟ ਜਿਹੜੇ ਕਿਸੇ ਹੋਰ ਨੂੰ ਵੀ ਕਰ ਸਕਦੀ ਪੇਰੈਂਟਸ ਤੋਂ ਇਲਾਵਾ ਵੀ।
ਬਿਲਕੁਲ ਠੀਕ ਹੈ। ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ।
ਜੀ।
ਇਹ ਕਈ ਵਾਰ ਅਸੀਂ ਸਮਾਜ ਦੇ ਵਿੱਚ ਦੇਖਦੇ ਹਾਂ ਕਿ ਜਿੱਦਾਂ ਕੋਈ ਖਾਨਦਾਨੀ ਜਿਹੜੇ ਵਪਾਰ ਚੱਲਦੇ ਆਉਂਦੇ ਹੁੰਦੇ ਹਨ ਕਿ ਪੀੜ੍ਹੀਆਂ ਦਰ ਪੀੜ੍ਹੀਆਂ ਜਿਹੜਾ ਵਪਾਰ ਉਸ ਜਿਹੜੀ ਫੈਮਿਲੀ ਦਾ ਜਾਂ ਖਾਨਦਾਨ ਦਾ ਉਹੀ ਹੁੰਦਾ ਹੈ।
ਜੀ।
ਇਹੋ ਜਿਹੇ ਹਾਲਾਤਾਂ ਦੇ ਵਿੱਚ ਕੀ ਜਿਹੜਾ ਕੋਈ ਨਾਬਾਲਗ ਹੈ ਜਾਂ ਜਿਸ ਨੂੰ ਆਪਾਂ ਮਾਈਨਰ ਕਹਿੰਦੇ ਹਾਂ ਅੰਗਰੇਜ਼ੀ ਦੇ ਵਿੱਚ, ਉਹ ਜਿੱਦਾਂ ਕੋਈ ਖਾਨਦਾਨੀ ਵਪਾਰ ਚੱਲਦਾ ਹੈ ਜਾਂ ਆਪਾਂ ਲੀਗਲ ਟਰਮ 'ਚ ਗੱਲ ਕਰੀਏ ਕੋਈ ਖਾਨਦਾਨੀ ਫਰਮ ਚੱਲਦੀ ਆ ਰਹੀ ਹੈ ਜਾਂ ਕੋਈ ਉਹ ਨਵੀਂ ਕੋਈ ਵੀ ਫਰਮ ਬਣਾ ਬ- ਕਿਤੇ ਬਣੀ ਹੋਈ ਹੈ, ਉਸ ਦੇ ਵਿੱਚ ਨਾਬਾਲਗ ਦਾ ਹਿੱਸਾ ਹੋ ਸਕਦਾ ਹੈ ਜਾਂ ਨਾਬਾਲਗ ਨੂੰ ਪਾਰਟਨਰ ਬਣਾਇਆ ਜਾ ਸਕਦਾ ਹੈ ਜੀ?
ਜੀ। ਜੀ। ਦੇਖੋ, ਐਸੇ ਮੇਰੇ ਕੋਲ ਪਰਸਨਲ ਬੜੀ ਵਾਰੀ ਕੇਸ ਹੈ ਕਿ ਫਾਦਰ ਦੀ ਡੈਥ ਹੋ ਜਾਂਦੀ ਹੈ, ਫਾਦਰ ਪਾਰਟਨਰ ਹੁੰਦਾ ਹੈ, ਜਿਹਨੂੰ ਅਸੀਂ ਕਹਿੰਦੇ ਕਿ ਪਾਰਟ ਪਾਰਟਨਰ ਸਮਝਦੇ ਹਾਂ ਆਪਾਂ, ਦੋ ਬੰਦਿਆਂ ਨੇ ਇਕੱਠੇ ਹੋ ਕੇ ਕੋਈ ਫਰਮ ਸ਼ੁਰੂ ਕਰ ਲਈ, ਕੰਮ ਸ਼ੁਰੂ ਹੋ ਗਿਆ।
ਹਾਂਜੀ। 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 ਹਾਂਜੀ।
ਅਨਫੋਰਚੂਨੇਟਲੀ ਜੇ ਫਾਦਰ ਦੀ ਡੈਥ ਹੋ ਜਾਂਦੀ ਹੈ, ਬੱਚੇ ਉਹਦੇ ਨਾਬਾਲਗ ਨੇ, ਹੁਣ ਕੀ ਉਹ ਫਰਮ 'ਚ ਬੱਚਿਆਂ ਦਾ ਰਾਈਟ ਹੈ?
ਹਾਂਜੀ। ਹਾਂਜੀ।
ਉਹ ਬੱਚਿਆਂ ਦਾ ਰਾਈਟ ਸਿਰਫ ਓਨਾ ਹੀ ਹੈ ਬੈਨੀਫੀਸ਼ੀਅਲ ਤੱਕ।
ਠੀਕ ਹੈ ਜੀ।
ਮਾਈਨਰ can be partner, ਉਹ ਪਾਰਟਨਰ ਬਣ ਸਕਦਾ, ਪਰ ਸਿਰਫ ਜਿਹੜਾ ਫਾਇਦੇ ਆ ਉਹ ਉਹਨੂੰ ਮਿਲਣਗੇ, ਨੁਕਸਾਨ 'ਚ ਉਹਦਾ ਕੋਈ ਹੱਕਦਾਰ ਨਹੀਂ ਹੈ ਉਹ।
ਠੀਕ ਹੈ ਜੀ।
ਜੇਕਰ ਉਹ ਅਠਾਰਾਂ ਸਾਲ ਦੀ ਆਪਣੀ ਏਜ ਨੂੰ ਮੈਚੁਰ ਕਰ ਲੈਂਦਾ, ਉਸ ਤੋਂ ਬਾਅਦ ਜੇ ਉਹ ਰਹਿਣਾ ਚਾਹਵੇ ਤੇ ਰਿਟਨ 'ਚ ਕੰਸੈਂਟ ਦੇ ਕੇ ਐਜ਼ ਅ ਪਾਰਟਨਰ ਬਣ ਸਕਦਾ, ਨਹੀਂ ਤੇ ਫਿਰ ਉਹ ਆਪਣਾ ਜਿਹੜਾ ਵਿਡਰਾਅ ਕਰ ਸਕਦਾ ਉਹਦੇ ਵਿੱਚ ਪਾਰਟਨਰਸ਼ਿਪ ਫਰਮ 'ਚ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ,
ਜੀ
ਬਿਲਕੁਲ ਠੀਕ ਹੈ ਜੀ। ਤਾਂ ਇਹ ਤਾਂ ਗੱਲ ਸੀਗੀ ਜਿਹੜੇ ਦੀਵਾਨੀ ਨਾਲ ਸੰਬੰਧਿਤ ਮਸਲੇ ਹਨ, ਕੀ ਕਹਿਣ ਦਾ ਮਤਲਬ ਜਿਹਨੂੰ ਆਪਾਂ ਅੰਗਰੇਜ਼ੀ ਸਿਵਲ ਲਾਜ਼ ਕਹਿੰਦੇ ਹਾਂ।
ਜੀ
ਪਰ ਹਰ ਕਾਨੂੰਨ ਦੇ ਦੋ ਪਾ ਜਿਹੜਾ ਸਾਡਾ ਜਿਹੜਾ ਦੇਸ਼ ਦਾ ਕਾਨੂੰਨ ਹੈ, ਉਸਦੇ ਦੋ ਪੱਖ ਹਨ, ਇੱਕ ਹਨ ਸਿਵਲ ਤੇ ਇੱਕ ਹੈ ਜੀ ਦੂਜਾ ਕ੍ਰਿਮੀਨਲ, ਫੌਜਦਾਰੀ। ਹੁਣ ਆਪਾਂ ਥੋੜ੍ਹੀ ਜਿਹੀ ਗੱਲ ਕਰਾਂਗੇ ਕਿ ਜਿਹੜਾ ਫੌਜਦਾਰੀ ਦਾ ਕਾਨੂੰਨ ਹੈ ਉਸ ਦੇ ਵਿੱਚ ਜਿਹੜੇ ਸਾਡੇ ਨਾਬਾਲਗ ਬੱਚੇ ਹਨ ਉਹਨਾਂ ਦੇ ਲਈ ਕਿਹੜੇ ਕਿਹੜੇ ਹੱਕ ਮੌਜੂਦ ਹਨ ਜਾਂ ਖਾਸ ਤੌਰ ਤੇ ਜਿਹੜਾ ਨਾਬਾਲਗਾਂ ਦਾ ਕਿੱਦਾਂ ਖਿਆਲ ਰੱਖਿਆ ਜਾਂਦਾ ਹੈ ਜੀ।
ਜੀ ਦੇਖੋ, ਜੇ ਅਸੀਂ ਫੌਜਦਾਰੀ ਦੀ ਗੱਲ ਕਰੀਏ ਤੇ ਸਾਡਾ ਇੱਕ ਜੁਵਨਾਈਲ ਜਸਟਿਸ ਐਕਟ ਬਣਿਆ ਹੈ।
ਠੀਕ ਹੈ ਜੀ,
ਉਹਦੇ ਐਕਟ ਦੇ ਅੰਦਰ ਵੀ ਦੋ ਜਿਹੜੀਆਂ ਮੇਨ ਚੀਜ਼ਾਂ ਨੇ, ਇੱਕ ਬਣਿਆ ਜੁਵਨਾਈਲ ਜਸਟਿਸ ਬੋਰਡ, ਇੱਕ ਬਣੀ ਹੈ ਚਾਈਲਡ ਵੈਲਫੇਅਰ ਕਮੇਟੀ।
ਠੀਕ ਹੈ ਜੀ, ਠੀਕ ਹੈ ਜੀ,
ਹੁਣ ਜੇਕਰ ਕੋਈ ਨਾਬਾਲਗ ਜਿਹਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ, ਜੇ ਉਹ ਕੋਈ ਅਪਰਾਧ ਕਰ ਦਿੰਦਾ ਹੈ ਤੇ ਕੀ ਉਸ ਅਪਰਾਧ ਦੀ ਉਹਨੂੰ ਕਿਸ ਤਰੀਕੇ ਨਾਲ ਸਜ਼ਾ ਮਿਲੇਗੀ, ਕੀ ਉਹ ਅਪਰਾਧ 'ਚ ਉਹਦੀ ਜ਼ਮਾਨਤ ਹੋਏਗੀ ਜਾਂ ਨਹੀਂ ਹੋਏਗੀ, ਇਹ ਸਾਰਾ ਕੁਝ ਜੁਵਨਾਈਲ ਜਸਟਿਸ ਬੋਰਡ ਦੇਖਦਾ ਹੈ। ਨਾਬਾਲਗ ਦੇ ਜਿਹੜੇ ਅਪਰਾਧ ਆ, ਉਹਦਾ ਜਿਹੜਾ ਕੇਸ ਡਾਇਰੈਕਟ ਮੇਨ ਕੋਰਟ 'ਚ ਨਹੀਂ ਚੱਲ ਸਕਦਾ, ਉਹਨਾਂ ਦੀ ਅਲੱਗ ਕੋਰਟ ਬਣੀ ਹੈ ਜਿਹਨੂੰ ਜੁਵਨਾਈਲ ਜਸਟਿਸ ਬੋਰਡ ਕਿਹਾ ਜਾਂਦਾ ਹੈ।
ਠੀਕ ਹੈ ਜੀ,
ਉਹਦੇ ਅੰਦਰ ਨਾਬਾਲਗਾਂ ਦੇ ਜਿਹੜੇ ਇੱਦਾਂ ਦੇ ਆਫੈਂਸ ਨੂੰ ਜਿਹੜਾ ਵਾ ਟਰਾਇਲ ਜਿਹੜਾ ਚੱਲਿਆ ਜਾਂਦਾ ਹੈ।
ਠੀਕ ਹੈ ਜੀ।
ਜੀ
ਇਹ ਵਕੀਲ ਸਾਹਿਬ, ਜਦ ਅਸੀਂ ਕਾਨੂੰਨ ਇਹਦਾ ਪੜ੍ਹਦੇ ਹਾਂ ਜਾਂ ਰੋਜ਼ ਅਖਬਾਰਾਂ 'ਚ ਵੀ ਪੜ੍ਹਦੇ ਹਾਂ, ਜਦ ਵੀ ਕੋਈ ਨਾਬਾਲਗ ਜਾਂ ਜਿਹਨੂੰ ਆਪਾਂ ਜੁਵਨਾਈਲ ਕਹਿੰਦੇ ਹਾਂ ਕਿ ਉਹ ਕੋਈ ਜੁਰਮ ਕਰਦਾ ਹੈ ਤਾਂ ਉਸ ਨੂੰ ਦੋਸ਼ੀ ਨਹੀਂ ਕਿਹਾ ਜਾਂਦਾ, ਅਕਿਊਜ਼ ਨਹੀਂ ਲਿਖਿਆ ਹੁੰਦਾ, ਕਿਹਾ ਜਾਂਦਾ child in conflict with law.
ਜੀ ਜੀ
ਇਹ ਜਿਹੜੀ ਟਰਮ ਹੈ child in conflict with law, ਇਹਦੀ ਕੀ ਪਰਿਭਾਸ਼ਾ ਹੈ ਤੇ ਇਹ ਖਾਸ ਤੌਰ ਤੇ ਇਹ ਜਿਹੜੀ ਟਰਮ ਹੈ ਜਾਂ ਇਹ ਜਿਹੜੀ ਫਰੇਜ਼ ਹੈ ਕਿਉਂ ਵਰਤੀ ਜਾਂਦੀ ਹੈ?
ਦੇਖੋ, ਕਿਉਂਕਿ ਅਸੀਂ ਇੱਕ ਨਾਬਾਲਗ ਨੂੰ ਇੱਕ ਸਪੈਸ਼ਲ ਜਿਹੜਾ ਵਾ ਇੱਕ ਉਹਨਾਂ ਨੂੰ ਦਰਜਾ ਜਿਹੜਾ ਕਾਨੂੰਨ 'ਚ ਦਿੱਤਾ ਗਿਆ ਹੈ।
ਹਾਂਜੀ
ਜੇਕਰ ਅਸੀਂ ਨਾਬਾਲਗ ਨੂੰ ਵੀ ਦੋਸ਼ੀ ਕਹਿਣਾ ਸ਼ੁਰੂ ਕਰ ਦਿਆਂਗੇ, ਅਕਿਊਜ਼ ਕਹਿਣਾ ਸ਼ੁਰੂ ਕਰ ਦਿਆਂਗੇ, ਤੇ ਉਹਨਾਂ ਦੀ ਜਿਹੜੀ ਮਾਨਸਿਕ ਜਿਹੜੀ ਮਾਨਸਿਕਤਾ ਵਾ ਉਹ 'ਤੇ ਬਹੁਤ ਗਹਿਰਾ ਪ੍ਰਭਾਵ ਪੈਂਦਾ ਹੈ, ਕਿਉਂਕਿ ਨਾਬਾਲਗ ਨੇ ਤੇ ਹਾਲੇ ਉੱਡਣਾ ਹੈ, ਹਾਲੇ ਤੇ ਉਹਨੇ ਆਪਣੀ ਰਫ਼ਤਾਰ ਫੜਨੀ ਹੈ।
ਹਾਂਜੀ, ਠੀਕ ਹੈ ਜੀ, ਹਾਂਜੀ
ਜੇਕਰ ਗਲਤੀ 'ਚ ਜਾਣੇ ਜਾਣੇ 'ਚ ਉਹਦੇ ਕੋਲ ਕੋਈ ਅਪਰਾਧ ਹੋ ਜਾਂਦਾ ਹੈ, ਇਸ ਕਰਕੇ ਉਹਨੂੰ ਦੋਸ਼ੀ ਕਹਿਣ ਦੀ ਬਜਾਏ ਜਿਹੜਾ ਆਨਰੇਬਲ ਸੁਪਰੀਮ ਕੋਰਟ ਜਾਂ ਪਾਰਲੀਮੈਂਟ ਨੇ ਲਾਅ ਬਣਾਇਆ, ਉਹਨਾਂ ਨੇ ਕਨਫਲਿਕਟ ਕਿਹਾ ਕਿ ਕਨਫਲਿਕਟ ਵਿਦ ਲਾਅ, ਕਿ ਇਹਦੀ ਲਾਅ ਦੇ ਨਾਲ ਜਿਹੜੀ ਆ ਕਨਫਲਿਕਟ ਆ, ਡਜ਼ਨਟ ਮੀਨਸ ਕਿ ਇਹ ਦੋਸ਼ੀ ਆ ਜਾਂ ਅਪਰਾਧੀ ਆ।
ਹਾਂਜੀ, ਹਾਂਜੀ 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 ਹਾਂਜੀ,
ਇਹ ਕਿੱਦਾਂ ਦੀ ਵਿਆਖਿਆ ਦਿੱਤੀ ਗਈ ਜਿਹੜੀ ਨਾਬਾਲਗ ਦੇ ਮਾਨਸਿਕ ਸੰਤੁਲਨ ਨੂੰ ਖਰਾਬ ਨਾ ਕਰੇ। ਇਸੇ ਤਰੀਕੇ ਨਾਲ ਇਹਦੇ ਨਾਲ ਹੀ ਜੇ ਮੈਂ ਗੱਲ ਕਰਾਂ, ਇਹਨਾਂ ਦੀ ਜਿਹੜੀ ਅਦਾਲਤ ਵੀ ਆ, ਜੇ ਨਾਬਾਲਗ ਦੇ ਖਿਲਾਫ ਕੋਈ ਮੁਕੱਦਮਾ ਵੀ ਚੱਲਣਾ, ਉਹ ਵੀ ਅਦਾਲਤ ਤੋਂ ਅੱਡ ਹੋ ਕੇ ਚੱਲਣਾ।
ਬਿਲਕੁਲ ਠੀਕ ਹੈ ਜੀ, ਹਾਂਜੀ ਹਾਂਜੀ ਹਾਂਜੀ,
ਮਤਲਬ ਜਿਹੜੀ ਮੇਨ ਅਦਾਲਤ ਤੋਂ ਛੇ ਕਿਲੋਮੀਟਰ ਦੇ ਦਾਇਰੇ ਦੇ ਅੰਦਰ ਇਹਨਾਂ ਦੀ ਅਦਾਲਤ ਨਹੀਂ ਬਣ ਸਕਦੀ।
ਠੀਕ ਹੈ ਜੀ, ਠੀਕ ਹੈ ਜੀ,
ਇੱਦਾਂ ਹੀ ਜੇਕਰ ਇਹਨਾਂ ਨੂੰ ਕਿਤੇ ਜੇਲ੍ਹ ਭੇਜਣਾ ਪਵੇ ਤੇ ਉਹਨਾਂ ਦੇ ਵੀ ਜਿਹੜੇ ਆ ਵੱਖਰੇ ਜਿਹੜੇ ਅਦਾਰੇ ਆ, ਸੇਫਟੀ ਹੋਮਸ ਨੇ, ਆਬਜ਼ਰਵੇਸ਼ਨ ਹੋਮਸ ਨੇ, ਮੇਨ ਜੇਲ੍ਹ 'ਚ ਨਾਬਾਲਗ ਨੂੰ ਨਹੀਂ ਭੇਜਿਆ ਜਾਂਦਾ।
ਹਾਂਜੀ ਹਾਂਜੀ,
ਸੋ ਇਹ ਸਭ ਟਰਮਸ ਦਾ ਇਸ ਕਰਕੇ ਇਸਤੇਮਾਲ ਕੀਤਾ ਜਾਂਦਾ ਹੈ ਕਿ ਓਵਰਆਲ ਜਿਹੜੀ ਬੱਚੇ ਦੀ ਡਿਵੈਲਪਮੈਂਟ ਹੋ ਸਕੇ, ਕੋਈ ਇੱਕ ਅੱਧਾ ਉਹ ਕੋ ਅਪਰਾਧ ਉਹਦੀ ਲਾਈਫ ਨੂੰ ਲੈ ਕੇ ਨਾ ਬਹਿ ਜੇ।
ਠੀਕ ਹੈ ਜੀ,
ਜੀ
ਠੀਕ ਹੈ ਜੀ।
ਇਹ ਤਾਂ ਗੱਲ ਸੀਗੀ ਜੀ ਸਭ ਤੋਂ ਪਹਿਲਾਂ ਕਿ ਕਿਹੜੇ-ਕਿਹੜੇ ਖਾਸ ਤੌਰ ਤੇ ਕਾਨੂੰਨ ਬਣੇ ਹਨ ਫੌਜਦਾਰੀ ਦੇ ਵਿੱਚ, ਤਾਂ ਉਹਨਾਂ ਦੇ ਵਿੱਚ ਜਿਹੜਾ ਖਾਸ ਤੌਰ ਤੇ ਜਿਹੜਾ ਨਾਬਾਲਗਾਂ ਦਾ ਖਿਆਲ ਕਿੱਦਾਂ ਰੱਖਿਆ ਜਾਂਦਾ ਹੈ।
ਜੀ।
ਹੁਣ ਆਪਾਂ ਥੋੜ੍ਹਾ ਸਿਲਸਿਲੇ ਨੂੰ ਹੋਰ ਅੱਗੇ ਵਧਾਉਂਦੇ ਹਾਂ ਕਿ ਜਦ ਵੀ ਕਿਤੇ ਸਮਾਜ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਜੁਰਮ ਹੁੰਦਾ ਹੈ, ਤਾਂ ਸਭ ਤੋਂ ਪਹਿਲਾਂ ਉਸ ਦਾ ਜਿਹੜਾ ਆਸਪੈਕਟ ਹੁੰਦਾ ਹੈ ਉਹ ਹੁੰਦਾ ਹੈ ਕਿ ਜਿਹੜੇ ਸਾਡਾ ਮਾਨਯੋਗ ਪੁਲਿਸ ਪ੍ਰਸ਼ਾਸਨ ਹੈ ਉਹ ਕੋਸ਼ਿਸ਼ ਕਰਦੇ ਹਨ ਕਿ ਜਿਹੜੇ ਵਿਅਕਤੀ ਨੇ ਉਹ ਜੁਰਮ ਕੀਤਾ ਹੈ ਉਸ ਨੂੰ ਜਿਹੜਾ ਹਿਰਾਸਤ ਵਿੱਚ ਲਿਆ ਜਾਵੇ।
ਜੀ।
ਤਾਂ ਇਹ ਜਦ ਕਿਸੇ ਨਾਬਾਲਗ ਨੂੰ ਹਿਰਾਸਤ ਵਿੱਚ ਲੈਣਾ ਹੈ, ਕਿ ਸਾਡੇ ਕਾਨੂੰਨ ਵਿੱਚ ਕੋਈ ਖਾਸ ਹਦਾਇਤਾਂ ਹਨ ਜਾਂ ਸਾਡੀ ਮਾਨਯੋਗ ਅਦਾਲਤਾਂ ਦੀਆਂ ਕੁਝ ਖਾਸ ਹਦਾਇਤਾਂ ਹਨ ਕਿ ਕਿਸੇ ਨਾਬਾਲਗ ਵਿਅਕਤੀ ਨੂੰ ਕਿੱਦਾਂ ਅਰੈਸਟ ਕਰਨਾ ਹੈ ਜੀ?
ਜੀ, ਦੇਖੋ, ਪਹਿਲੀ ਗੱਲ ਇਹ ਹੈ ਕਿ ਜੇ ਕੋਈ ਨਾਬਾਲਗ ਵਿਅਕਤੀ ਕੋਈ ਸੀਰੀਅਸ ਆਫੈਂਸ ਕਰਦਾ ਹੈ ਤੇ ਉਹਨੂੰ ਅਰੈਸਟ ਕੀਤਾ ਜਾ ਸਕਦਾ ਹੈ।
ਹਾਂਜੀ। ਹਾਂਜੀ।
ਉਹਨੂੰ ਅਰੈਸਟ ਜਿਹੜਾ ਕਰਦਾ ਹੈ, ਉਹ ਚਾਈਲਡ ਇੰਸਪੈਕਟਰ ਜਿਹਨੂੰ ਕਹਿੰਦੇ ਆ, ਚਾਈਲਡ ਵੈਲਫੇਅਰ ਇੰਸਪੈਕਟਰ ਕਹਿ ਲਈਏ ਜਾਂ ਚਾਈਲਡ ਡਿਵੈਲਪਮੈਂਟ ਇੰਸਪੈਕਟਰ ਕਰ ਲਈਏ, ਉਹੀ ਉਹਨੂੰ ਅਰੈਸਟ ਕਰ ਸਕਦਾ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਉਹਨੇ ਉਹਨੂੰ ਅਰੈਸਟ ਵੀ ਕਰਨਾ ਹੈ ਤੇ ਉਹਨੇ ਉਹਨੂੰ ਪੁਲਿਸ ਦੀ ਯੂਨੀਫਾਰਮ 'ਚ ਅਰੈਸਟ ਨਹੀਂ ਕਰਨਾ। ਇਹ ਸਾਰੀਆਂ ਹਦਾਇਤਾਂ ਹੈ ਜਿਹਦੀ ਆਪਾਂ ਗੱਲ ਕਰਦੇ ਹਾਂ।
ਠੀਕ ਹੈ। ਠੀਕ ਹੈ ਜੀ।
ਬੱਚੇ ਨੂੰ, ਨਾਬਾਲਗ ਨੂੰ ਹਮੇਸ਼ਾ ਸਿਵਲ ਡਰੈਸ 'ਚ ਅਰੈਸਟ ਕੀਤਾ ਜਾਂਦਾ ਹੈ।
ਠੀਕ ਹੈ ਜੀ।
ਜੇਕਰ ਆਫੈਂਸ ਸੀਰੀਅਸ ਹੈ, ਉਹਨੂੰ ਫਿਰ ਜਿਹੜਾ ਜੁਵਨਾਈਲ ਜਸਟਿਸ ਬੋਰਡ ਜਿਹੜਾ ਬਣਿਆ ਆਪਣੇ ਹਰ ਡਿਸਟ੍ਰਿਕਟ 'ਚ ਹੁੰਦਾ ਹੈ, ਉਹਦੇ ਵਿੱਚ ਇੱਕ ਮੈਜਿਸਟ੍ਰੇਟ, ਇੱਕ ਵੂਮਨ ਤੇ ਇੱਕ ਸੋਸ਼ਲ ਜਿਹੜਾ ਜਿਹੜਾ ਸੋਸ਼ਲ ਵਰਕਰ, ਇਹ ਤਿੰਨ ਜਣਿਆਂ ਨੂੰ ਰਲ ਕੇ ਬੋਰਡ ਬਣਦਾ ਹੈ।
ਹਾਂਜੀ। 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 ਬਿਲਕੁਲ ਠੀਕ ਹੈ।
ਉਹਨਾਂ ਅੱਗੇ ਬੱਚੇ ਨੂੰ ਲਿਆਇਆ ਜਾਂਦਾ ਹੈ ਤੇ ਜੁਵਨਾਈਲ ਜਸਟਿਸ ਐਕਟ ਇਹ ਕਹਿੰਦਾ ਹੈ ਕਿ ਜਦੋਂ ਵੀ ਬੱਚਾ ਉਹਨਾਂ ਦੇ ਅੱਗੇ ਲਿਆਇਆ ਜਾਏਗਾ, ਉਹਨਾਂ ਨੂੰ ਮੌਕੇ ਤੇ ਹੀ ਬੱਚੇ ਨੂੰ ਜ਼ਮਾਨਤ ਦਿੱਤੀ ਜਾਏਗੀ।
ਠੀਕ ਹੈ ਜੀ। ਠੀਕ ਹੈ ਜੀ।
ਉਹ ਜ਼ਮਾਨਤ ਸ਼ੋਰਿਟੀ ਦੇ ਨਾਲ ਵੀ ਦਿੱਤੀ ਜਾ ਸਕਦੀ ਹੈ, ਉਹ ਜ਼ਮਾਨਤ ਬਿਨਾਂ ਜ਼ਮਾਨਤੀ ਤੋਂ ਵੀ ਦਿੱਤੀ ਜਾ ਸਕਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ।
ਤੇ ਜੇਕਰ ਮੈਜਿਸਟ੍ਰੇਟ ਨੂੰ ਲੱਗੇ ਕਿ ਮੈਂ ਇਹ ਜ਼ਮਾਨਤ ਨਹੀਂ ਦੇ ਸਕਦਾ, ਫਿਰ ਉਹਨਾਂ ਨੂੰ ਸਪੀਕਿੰਗ ਆਰਡਰ ਪਾਸ ਕਰਨਾ ਪੈਂਦਾ ਹੈ, ਰਿਟਨ 'ਚ ਦੱਸਣਾ ਪੈਂਦਾ ਹੈ that why I have been declined the bail of the minor juvenile.
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸੋ ਇਹ ਸਾਰੇ ਜਿਹੜੇ ਸਾਨੂੰ ਬਹੁਤ ਜ਼ਿਆਦਾ ਗਾਈਡਲਾਈਨਸ ਦਿੱਤੀਆਂ ਗਈਆਂ ਕਿ ਮਾਈਨਰ ਨੂੰ ਬੜੇ ਹੀ ਸੁਚੱਜੇ ਤਰੀਕੇ ਨਾਲ, ਬੜੇ ਹੀ ਇੱਕ ਫੈਮਿਲੀਅਰ ਮਾਹੌਲ ਦੇ ਨਾਲ ਕੋਰਟ ਅੱਗੇ ਪੇਸ਼ ਕਰਨਾ ਹੈ ਤਾਂ ਕਿ ਉਹਦੇ ਮਨ 'ਚ ਡਰ, ਤਣਾਅ ਨਾ ਬਣੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜੀ।
ਇਹ ਤਾਂ ਗੱਲ ਸੀਗੀ ਕਿ ਜੀ ਇੱਕ ਜਿਹੜਾ ਨਾਬਾਲਗ ਬੱਚਾ ਹੈ ਉਸ ਨੂੰ ਕਿਸ ਤਰੀਕੇ ਨਾਲ ਪੁਲਿਸ ਨੇ ਹਿਰਾਸਤ ਵਿੱਚ ਲੈਣਾ ਹੈ।
ਜੀ।
ਇਹ ਕਈ ਵਾਰ ਅਸੀਂ ਇਹ ਵੀ ਦੇਖਦੇ ਹਾਂ ਕਿ ਜਦ ਪੁਲਿਸ ਕਿਸੇ ਨੂੰ ਹਿਰਾਸਤ ਵਿੱਚ ਲੈਂਦੀ ਹੈ ਤਾਂ ਜਿਹੜਾ ਮਾਨਯੋਗ ਅਦਾਲਤ ਵਿੱਚ ਪੇਸ਼ ਕਰਨ ਤਾਂ ਜਿਹੜਾ ਹਿਰਾਸਤ ਵਿੱਚ ਲੈਣ ਦੇ ਵਿੱਚ ਕਈ ਵਾਰ ਟਾਈਮ ਲੱਗ ਜਾਂਦਾ ਹੈ ਕਿ ਜਿੱਦਾਂ ਚੌਵੀ ਘੰਟੇ ਦੇ ਅੰਦਰ ਅੰਦਰ ਕਰਨਾ ਹੈ। ਤਾਂ ਉਸ ਤੋਂ ਬਾਅਦ ਵੀ ਕਈ ਵਾਰ ਅਸੀਂ ਦੇਖਦੇ ਹਾਂ ਕਿ ਜਿੱਦਾਂ ਮਾਨਯੋਗ ਅਦਾਲਤ ਨੂੰ ਵੀ ਲੱਗਦਾ ਹੈ ਕਿ ਇਸ ਵਿਅਕ ਬੱਚੇ ਨੂੰ ਜਿਹੜਾ ਹੈ ਖੁੱਲ੍ਹਾ ਹਾਲੇ ਨਹੀਂ ਜ਼ਮਾਨਤ ਦੇ ਸਕਦੇ, ਤਾਂ ਇਹਨੂੰ ਜੇਲ੍ਹ 'ਚ ਜਿਹੜਾ ਥੋੜ੍ਹੇ ਜਿਹਨੂੰ ਆਪਾਂ ਕਹਿੰਦੇ ਜੁਡੀਸ਼ੀਅਲ ਰਿਮਾਂਡ ਜਾਂ ਪੁਲਿਸ ਰਿਮਾਂਡ ਉਹਦੇ ਵਿੱਚ ਰੱਖਣਾ ਹੈ।
ਜੀ।
ਇਹੋ ਜਿਹੇ ਹਾਲਾਤਾਂ ਦੇ ਵਿੱਚ ਕੀ ਜਿਹੜਾ ਉਹ ਬੱਚਾ ਹੈ ਉਸ ਨੂੰ ਜਿਹੜੀ ਆ ਆਮ ਜਿਹੜੀ ਇੱਕ ਜੇਲ੍ਹ ਹੁੰਦੀ ਹੈ ਜਾਂ ਆਮ ਕੈਦੀਆਂ ਦੀ ਹਵਾਲਾਤ ਹੁੰਦੀ ਉਹਦੇ ਵਿੱਚ ਰੱਖਣਾ ਹੈ, ਜਾਂ ਖਾਸ ਤੌਰ 'ਤੇ ਜਿਹੜੀਆਂ ਕੋਈ ਜੇਲ੍ਹਾਂ ਬਣਾਈਆਂ ਗਈਆਂ ਜਿੱਦਾਂ ਤੁਸੀਂ ਦੱਸਿਆ ਕਿ ਜੁਵੀਨਲ ਹੋਮ ਬਣੇ ਆ, ਉਹ ਜੁਵੀਨਲ ਹੋਮ ਦੇ ਵਿੱਚ ਕਿਹੜੀਆਂ ਇਹੋ ਜਿਹੀਆਂ ਖਾਸ ਗੱਲਾਂ ਦਾ ਖਿਆਲ ਰੱਖਿਆ ਜਾਂਦਾ ਹੈ, ਉਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਜੀ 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 ਦੇਖੋ, ਜੇਕਰ ਕਿਸੇ ਬੱਚੇ ਨੂੰ, ਨਾਬਾਲਗ ਨੂੰ ਅਰੈਸਟ ਕਰਦੇ ਨੇ, ਇਹ ਤੇ ਸਾਡਾ ਬੇਸਿਕ ਲਾਅ ਹੈ ਕਿ within the period of twenty four hours ਆਪਾਂ ਉਹਨੂੰ ਜੁਵਨਾਈਲ ਜਸਟਿਸ ਬੋਰਡ ਦੇ ਸਾਹਮਣੇ ਲੈ ਕੇ ਆਵਾਂਗੇ।
ਹਾਂਜੀ। ਹਾਂਜੀ।
ਜੇਕਰ ਉਹ ਚੌਵੀ ਘੰਟੇ ਦੇ ਅੰਦਰ ਉਹਨੂੰ ਨਹੀਂ ਲੈ ਕੇ ਆਉਂਦੇ, ਤੇ ਉਹਦੇ ਜਿਹੜੇ ਘਰ ਦੇ ਨੇ, ਸੱਜਣ ਨੇ, ਉਹ ਰਿਟ ਫਾਈਲ ਕਰ ਸਕਦੇ ਨੇ ਹੇਬੀਅਸ ਕਾਰਪਸ ਦੀ ਕਿ ਇਲੀਗਲ ਜਿਹੜਾ ਸਾਡੇ ਬੱਚੇ ਨੂੰ ਰੱਖਿਆ ਗਿਆ ਹੈ, ਕਿ ਹੀ should be released ਜਾਂ ਉਹਨੂੰ ਜਿਹੜਾ ਕਿਤੇ ਜਿਹੜੇ ਅਦਾਰੇ ਅੱਗੇ ਪੇਸ਼ ਕੀਤਾ ਜਾਏ।
ਹਾਂਜੀ। ਹਾਂਜੀ।
ਜੇਕਰ ਉਹਨੂੰ ਮੌਕੇ ਤੇ ਬੇਲ ਨਹੀਂ ਮਿਲਦੀ ਜਾਂ ਮੈਜਿਸਟ੍ਰੇਟ ਨੂੰ ਜਾਂ ਬੋਰਡ ਨੂੰ ਲੱਗਦਾ ਹੈ ਕਿ ਨਹੀਂ, ਅਸੀਂ ਇਹਨੂੰ ਬੇਲ ਨਹੀਂ ਦੇਣੀ, ਰਿਟਨ 'ਚ ਬੇਲ ਜੇ ਡਿਸਮਿਸ ਹੁੰਦੀ ਹੈ, ਫਿਰ ਉਹਨੂੰ ਸਪੈਸ਼ਲ ਇੱਕ ਆਬਜ਼ਰਵੇਸ਼ਨ ਹੋਮ 'ਚ ਭੇਜਿਆ ਜਾਂਦਾ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਹਨੂੰ ਸੇਫਟੀ ਹੋਮਸ ਵੀ ਕਹਿ ਲੈਂਦੇ ਆ, ਉਹਨੂੰ ਆਬਜ਼ਰਵੇਸ਼ਨ ਹੋਮਸ ਵੀ ਕਹਿ ਲੈਂਦੇ ਆ। ਸਾਡੇ ਜਲੰਧਰ ਨੂੰ ਜਿੱਦਾਂ ਹੁਸ਼ਿਆਰਪੁਰ, ਲੁਧਿਆਣਾ, ਇੱਥੇ ਸੈਪਰੇਟ ਜਿਹੜੇ ਸੇਫਟੀ ਹੋਮਸ ਬਣੇ ਨੇ।
ਹਾਂਜੀ। ਠੀਕ ਹੈ ਜੀ।
ਇੱਥੇ ਬਹੁਤ ਹੀ ਜਿਹੜੇ ਕਮ ਉਮਰ ਦੇ ਬੱਚੇ, ਮਤਲਬ ਸੋਲਾਂ, ਸਤਾਰਾਂ ਜਾਂ ਅਠਾਰਾਂ ਸਾਲ ਤੋਂ ਘੱਟ ਬੱਚੇ ਹੁੰਦੇ ਨੇ।
ਹਾਂਜੀ।
ਇਹਨਾਂ ਦੀਆਂ ਬੈਰਕਾਂ ਬਹੁਤ ਸਾਫ਼ ਸੁਥਰੀਆਂ ਹੁੰਦੀਆਂ ਨੇ।
ਠੀਕ ਹੈ ਜੀ।
ਉੱਥੇ ਪੂਰੇ ਜੇ ਕੋਈ ਜ਼ਿਆਦਾ ਛੋਟਾ ਬੱਚਾ, ਉਹਨਾਂ ਦੇ ਖੇਡਣ ਦਾ ਸਮਾਨ ਜਾਂ ਉਹਨਾਂ ਦਾ ਕੋਈ ਬੈਟ ਬਾਲ ਜਾਂ ਜਿੰਨਾ ਵੀ ਉਹਨਾਂ ਦਾ ਰੁਝੇਵਾਂ ਦਿਨ ਲੰਘ ਸਕੇ ਜਾਂ ਪੜ੍ਹਾਈ, ਹਰ ਤਰੀਕੇ ਦਾ ਮੁਕੰਮਲ ਧਿਆਨ ਰੱਖਿਆ ਜਾਂਦਾ ਹੈ।
ਠੀਕ ਹੈ ਜੀ। ਹਾਂਜੀ। ਹਾਂਜੀ।
ਇੱਦਾਂ ਦੀਆਂ ਜਿਹੜੀਆਂ ਸੇਫਟੀ ਹੋਮਸ ਨੇ, ਇਹਨਾਂ ਦੀ ਸਫਾਈ ਵੀ ਪ੍ਰੋਪਰ ਹੁੰਦੀ ਹੈ ਤੇ ਇਹਨਾਂ ਨੂੰ ਇੱਕ ਇੱਦਾਂ ਦਾ ਮਾਹੌਲ ਦਿੱਤਾ ਜਾਂਦਾ ਹੈ ਕਿ ਬੱਚੇ ਦਾ ਜਿਹੜਾ ਇੱਕ ਅੱਛਾ ਡਿਵੈਲਪਮੈਂਟ ਹੋ ਸਕੇ, ਬੱਚੇ ਦੇ ਮਾਤਾ ਪਿਤਾ ਉਹਨਾਂ ਨੂੰ ਜਦੋਂ ਮਰਜ਼ੀ ਉੱਥੇ ਮਿਲਣ ਆ ਸਕਦੇ ਨੇ।
ਠੀਕ ਹੈ ਜੀ। ਹਾਂਜੀ। ਹਾਂਜੀ।
ਸੋ ਇਹ ਜਿਹੜੇ ਸੇਫਟੀ ਹੋਮਸ ਜਾਂ ਆਬਜ਼ਰਵੇਸ਼ਨ ਹੋਮਸ ਸਪੈਸ਼ਲ ਬੱਚਿਆਂ ਲਈ ਬਣਾਏ ਗਏ ਨੇ।
ਹਾਂਜੀ।
ਮੇਨ ਦੋਸ਼ੀਆਂ ਨੇ ਇਹਨਾਂ ਨੂੰ ਮੇਨ, ਜਿੱਦਾਂ ਤੁਸੀਂ ਪੁੱਛਿਆ ਕਿ ਮੇਨ ਜੇਲ੍ਹ ਦਾ ਤੇ 'ਚ ਫਰਕ ਕੀ ਹੈ, ਜੇਕਰ ਅਸੀਂ ਬੱਚਿਆਂ ਨੂੰ ਸੈਂਟਰਲ ਜੇਲ੍ਹ ਕਪੂਰਥਲਾ ਭੇਜ ਦਿਆਂਗੇ, ਉੱਥੇ ਬਹੁਤ ਹੀ ਜਿਹੜੇ ਆ ਹੀਨੀਅਸ ਕ੍ਰਾਈਮ ਵਾਲੇ ਬੰਦੇ ਨੇ, ਬਹੁਤ ਮੈਚੁਰ ਨੇ, ਕੋਈ ਪੰਜਾਹ ਸਾਲ, ਕੋਈ ਸੱਠ ਸਾਲ, ਕੋਈ ਨਸ਼ਿਆਂ ਦੇ ਕੇਸ ਆ, ਕੋਈ ਮਰਡਰ ਦੇ ਕੇਸ ਆ, ਕੋਈ ਰੇਪ ਦੇ ਕੇਸ ਆ।
ਹਾਂਜੀ। ਹਾਂਜੀ। ਹਾਂਜੀ।
ਇੱਦਾਂ ਦੇ ਕੈਦੀਆਂ ਨਾਲ ਜਦੋਂ ਬੱਚੇ ਰਹਿਣਗੇ ਤੇ ਉਹਨਾਂ ਦੇ ਪ੍ਰਭਾਵ ਨਾਲ ਹੋ ਸਕਦਾ ਉਹ ਬਾਹਰ ਆ ਕੇ ਹੋਰ ਜ਼ਿਆਦਾ ਕ੍ਰਿਮੀਨਲ ਜਿਹੜੇ ਹੋ ਜਾਣ, ਕਿਉਂਕਿ ਜੁਵਨਾਈਲ ਜਸਟਿਸ ਦਾ ਜਿਹੜਾ ਇੰਟੈਂਸ਼ਨ ਲੈਜਿਸਲੇਚਰ ਦੀ ਆ, ਉਹ ਰੀਫਾਰਮੇਟਿਵ ਆ ਕਿ ਅਸੀਂ ਬਾਲ ਸੁਧਾਰ ਕਿਵੇਂ ਕਰੀਏ।
ਹਾਂਜੀ। ਠੀਕ ਹੈ ਜੀ।
ਅਸੀਂ ਉਹਨਾਂ ਨੂੰ ਦੋਸ਼ੀ ਨਹੀਂ ਸਮਝਣਾ ਚਾਹੁੰਦੇ, ਅਸੀਂ ਉਹਨਾਂ ਨੂੰ ਫਿਰ ਸੁਸਾਇਟੀ 'ਚ ਉਹ ਬੱਚੇ ਆ ਸਕਣ, ਪੜ੍ਹ ਸਕਣ ਜਾਂ ਸਮਾਜ ਉਹਨਾਂ ਨੂੰ ਅਸੈਪਟ ਕਰੇ, ਇਸ ਕਰਕੇ ਇਹ ਲਾਅ ਦੀ ਜਿਹੜੀ ਆ ਬੁਨਿਆਦ ਰੱਖੀ ਗਈ ਆ, ਨਾ ਕਿ ਉਹਨਾਂ ਨੂੰ ਸਮਾਜ ਤੋਂ ਅਲੱਗ ਕਰ ਦੇਣਾ ਜਾਂ ਉਹਨਾਂ ਨੂੰ ਦੋਸ਼ੀ ਬਣਾ ਦੇਣਾ।
ਬਿਲਕੁਲ ਠੀਕ ਹੈ। ਬਿਲਕੁਲ ਠੀਕ ਹੈ ਜੀ।
ਇਹ ਬਿਲਕੁਲ ਨਹੀਂ ਰੱਖੀ ਗਈ।
ਠੀਕ ਹੈ ਜੀ।
ਜੀ
ਹੁਣ ਆਪਾਂ ਅੱਗੇ ਗੱਲ ਕਰਾਂਗੇ ਤਾਂ ਇਸ ਜਿਹੜਾ ਹੈਗਾ ਜੀ, ਇਹਦੇ ਬਾਰੇ ਆਪਾਂ ਥੋੜ੍ਹੀ ਪਹਿਲਾਂ ਵੀ ਗੱਲ ਕੀਤੀ ਹੈ, ਜ਼ਮਾਨਤ।
ਜੀ ਜੀ
ਆਮ ਤੌਰ 'ਤੇ ਆਹ ਧਾਰਨਾ ਹੁੰਦੀ ਹੈ ਕਿ ਜਿਹੜੇ ਸੰਗੀਨ ਜੁਰਮ ਹੁੰਦੇ ਹਨ, ਜਿੱਦਾਂ ਮਰਡਰ ਹੋ ਗਿਆ ਜਾਂ ਅਟੈਂਪਟ ਟੂ ਮਰਡਰ ਹੋ ਗਿਆ ਜਾਂ ਫਿਰ ਡਕੈਤੀ ਵਗੈਰਾ ਹੋ ਗਈ, ਇਹਨਾਂ ਜਿਹੜੇ ਜੁਰਮਾਂ ਦੇ ਵਿੱਚ ਜਿਹੜੀ ਮਾਨਯੋਗ ਅਦਾਲਤ ਤੋਂ ਜਿਹੜੀ ਆ ਜ਼ਮਾਨਤ ਉਹ ਛੇਤੀ ਨਹੀਂ ਮਿਲਦੀ, ਕਿਉਂਕਿ ਇਹ ਜਿਹੜੇ ਜੁਰਮ ਹੁੰਦੇ ਹਨ ਇਹਨਾਂ ਦੇ ਬਹੁਤ ਜ਼ਿਆਦਾ ਸੰਗੀਨ ਹੁੰਦੇ ਹਨ।
ਜੀ
ਕੀ ਜਦ ਕੋਈ ਵੀ ਮਾਈਨਰ ਜਾਂ ਜਿਹੜਾ ਨਾਬਾਲਗ ਇਹੋ ਜਿਹਾ ਜੁਰਮ ਕਰਦਾ ਹੈ, ਉਸ ਦੇ ਵਿੱਚ ਵੀ ਇਸ ਗੱਲ ਦਾ ਧਿਆਨ ਰੱਖਿਆ ਜਾਂਦਾ ਹੈ ਕਿ ਇਹ ਬਹੁਤ ਹੀ ਸੰਗੀਨ ਜੁਰਮ ਹੈ, ਤਾਂ ਇਸ ਬੱਚੇ ਨੂੰ ਜੇ ਛੱਡਿਆ ਗਿਆ ਤਾਂ ਬਾਹਰ ਜਾ ਕੇ ਹੋ ਸਕਦਾ ਹੋਰ ਨੁਕਸਾਨ ਹੋਵੇ?
ਜੀ ਜੀ ਦੇਖੋ, ਜਿਵੇਂ ਮੈਂ ਕਿਹਾ ਕਿ ਮਾਈਨਰ ਨੂੰ ਜਾਂ ਜੁਵਨਾਈਲ ਨੂੰ ਇੱਕ ਸਪੈਸ਼ਲ ਸਟੇਟਸ ਮਿਲਿਆ ਹੈ ਜੁਵਨਾਈਲ ਜਸਟਿਸ ਐਕਟ ਦੇ ਹਿਸਾਬ ਨਾਲ।
ਹਾਂਜੀ ਹਾਂਜੀ
ਮੇਰੇ ਕੋਲ ਰੀਸੈਂਟਲੀ ਤਿੰਨ ਕੁ ਮਹੀਨੇ ਪਹਿਲਾਂ ਇੱਕ ਜੁਵਨਾਈਲ ਦਾ ਕੇਸ ਆਇਆ ਸੀਗਾ।
ਹਾਂਜੀ
ਉਹ ਪੰਜ ਸੱਤ ਬੰਦਿਆਂ ਨੇ ਰਲ ਕੇ ਇੱਕ ਬੰਦਾ ਮਾਰਤਾ, ਪਰ ਜਿਹੜਾ ਮੇਰਾ ਕਲਾਇੰਟ ਸੀ ਜੁਵਨਾਈਲ, ਉਹ ਉਸ ਟਾਈਮ ਘਰ ਸੀ, ਪਰ ਉਹਦਾ ਪਰਚੇ 'ਚ ਨਾਮ ਆ ਗਿਆ।
ਹਾਂਜੀ ਹਾਂਜੀ
ਕਿਉਂਕਿ ਨਾਮ ਆ ਗਿਆ ਤੇ ਅਸੀਂ ਉਹਦੇ ਲਈ ਜਿਹੜੀ ਆ ਐਂਟੀਸਪੇਟਰੀ ਬੇਲ ਫਾਈਲ ਕੀਤੀ ਬਿਫੋਰ ਸੈਸ਼ਨ ਜੱਜ।
ਠੀਕ ਹੈ ਜੀ।
ਜੱਜ ਸਾਹਿਬ ਨੇ ਕਿਹਾ ਕਿ ਐਂਟੀਸਪੇਟਰੀ ਬੇਲ ਤੇ ਮੇਨਟੇਨੇਬਲ ਨਹੀਂ ਹੈ, ਕਿਉਂਕਿ ਜੁਵਨਾਈਲ ਨੇ ਤੁਹਾਨੂੰ ਡਾਇਰੈਕਟ ਉੱਥੇ ਜਾਓ ਬੋਰਡ 'ਚ, ਤੁਹਾਨੂੰ ਬੇਲ ਮਿਲ ਜੇਗੀ।
ਹਾਂਜੀ ਹਾਂਜੀ
ਪਰ ਮੈਂ ਉਹਨਾਂ ਨੂੰ ਇੱਕ ਰਿਕੁਐਸਟ ਕੀਤੀ ਕਿ ਅਸੀਂ ਇਹਨੂੰ ਜੁਵਨਾਈਲ ਡਿਕਲੇਅਰ ਕਰਾ ਲਈਏ।
ਹਾਂਜੀ
ਜੁਵਨਾਈਲ ਡਿਕਲੇਅਰ ਕਰਾਉਣਾ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਆ।
ਠੀਕ ਹੈ ਜੀ।
ਕੋਰਟ ਕਿਵੇਂ ਮੰਨੇਗੀ ਕਿ ਉਹ ਵਾਕਈ ਜੁਵਨਾਈਲ ਆ? ਉਹਦੇ ਲਈ ਸਾਨੂੰ ਉਹਦੀ ਮਦਰ ਦੀ ਗਵਾਹੀ ਕਰਾਉਣੀ ਪਈ ਕੋਰਟ 'ਚ, ਉਹਦਾ ਬਰਥ ਸਰਟੀਫਿਕੇਟ ਕੋਰਟ ਦੇ ਅੱਗੇ ਰੱਖਣਾ ਪਿਆ, ਉਹਦਾ ਸਕੂਲ ਲਿਵਿੰਗ ਸਰਟੀਫਿਕੇਟ ਜੇ ਕਿਤੇ ਪੜ੍ਹਦਾ ਉਹ ਅੱਗੇ ਰੱਖਣਾ ਪਿਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਠੀਕ ਹੈ ਜੀ। ਠੀਕ ਹੈ ਜੀ।
ਫਿਰ ਜਿਹੜਾ ਬਰਥ ਸਰਟੀਫਿਕੇਟ ਹੁੰਦਾ ਉਹ ਆਈਓ ਜਿਹੜਾ ਉਹਨੂੰ ਕਨਫਰਮ ਕਰਦਾ, ਇਨਵੈਸਟੀਗੇਸ਼ਨ ਆਫੀਸਰ, ਕਿ ਇਹ ਬਰਥ ਸਰਟੀਫਿਕੇਟ ਵਾਕਈ ਜੈਨੂਅਨ ਹੈ।
ਹਾਂਜੀ
ਉਹ ਬਰਥ ਸਰਟੀਫਿਕੇਟ ਉੱਤਰਾਖੰਡ ਤੋਂ ਇਸ਼ੂ ਹੋਇਆ ਸੀਗਾ।
ਠੀਕ ਹੈ ਜੀ।
ਉਹ ਉੱਤਰਾਖੰਡ ਗਿਆ, ਉੱਥੋਂ ਉਹਨੇ ਬਿਆਨ ਲਏ ਤੇ ਕੋਰਟ 'ਚ ਆ ਕੇ ਦਿੱਤੇ।
ਅੱਛਾ ਜੀ। ਠੀਕ ਹੈ ਜੀ।
ਫਿਰ ਪਹਿਲਾਂ ਉਹਨੂੰ ਜੁਵਨਾਈਲ ਡਿਕਲੇਅਰ ਕੀਤਾ ਗਿਆ।
ਠੀਕ ਹੈ ਜੀ।
ਜਦੋਂ ਜੁਵਨਾਈਲ ਡਿਕਲੇਅਰ ਕੀਤਾ ਗਿਆ, ਫਿਰ ਮਾਨਯੋਗ ਕੋਰਟ ਨੇ ਕਿਹਾ ਕਿ ਤੁਹਾਨੂੰ ਜੁਵਨਾਈਲ ਡਿਕਲੇਅਰ ਕਰਤਾ ਹੈ, ਤੁਸੀਂ ਜੁਵਨਾਈਲ ਜਸਟਿਸ ਬੋਰਡ ਅੱਗੇ ਪੇਸ਼ ਹੋ ਜਾਓ।
ਠੀਕ ਹੈ ਜੀ।
ਉੱਥੇ ਪੇਸ਼ ਹੁੰਦੇ ਹੀ ਜਿਹੜੀ ਸਾਨੂੰ ਮੌਕੇ ਤੇ ਜਿਹੜੀ ਬੇਲ ਦੇ ਦਿੱਤੀ ਗਈ।
ਉਹ ਉਹ ਮਿਲ ਗਈ, ਠੀਕ ਹੈ ਜੀ।
ਜੀ
ਤਾਂ ਇਸ ਦੇ ਨਾਲ ਇੱਕ ਲੱਗਦਾ ਹੋਰ ਸਵਾਲ ਹੈ ਜੀ, ਬਹੁਤ ਅਹਿਮ ਸਵਾਲ ਹੈ ਕਿ ਅਸੀਂ ਕਈ ਵਾਰ ਮਾਨਯੋਗ ਜਿਹੜੀਆਂ ਸਾਡੀਆਂ ਉੱਚ ਅਦਾਲਤਾਂ ਹਨ ਜਾਂ ਮਾਨਯੋਗ ਸਾਡੇ ਹਾਈ ਕੋਰਟ ਹਨ ਜਾਂ ਸੁਪਰੀਮ ਕੋਰਟ ਹਨ, ਉਹਨਾਂ ਦੇ ਫੈਸਲੇ ਆਉਂਦੇ ਹਨ।
ਜੀ ਜੀ
ਖਾਸ ਤੌਰ 'ਤੇ ਇੱਕ ਜਦ ਉਹ ਨਿਰਭਇਆ ਵਾਲਾ ਕੇਸ ਹੋਇਆ ਸੀ, ਉਸ ਤੋਂ ਬਾਅਦ ਵੀ ਇੱਕ ਫੈਸਲਾ ਆਇਆ ਸੀਗਾ ਜਿਸ ਦੇ ਵਿੱਚ ਆਹ ਗੱਲ ਕਹੀ ਗਈ ਸੀ ਕਿ ਜਿਹੜਾ ਇੱਕ ਨਾਬਾਲਗ ਜਿਸ ਨੂੰ ਪਤਾ ਹੈ ਕਿ ਮੈਂ ਕੀ ਕਰ ਰਿਹਾ ਹਾਂ ਤਾਂ ਬਹੁਤ ਸੰਗੀਨ ਜੁਰਮ ਹੈ, ਤਾਂ ਉਸ ਦੇ ਵਿੱਚ ਉਸ ਨੂੰ ਨਾਬਾਲਗ ਦੀ ਜਿਹੜੀ ਸ਼੍ਰੇਣੀ ਚੋਂ ਕੱਢ ਕੇ ਜਿਹੜੀ ਬਾਲਗਾਂ ਵਾਲੀ ਹੈ ਉਸ ਦੇ ਵਿੱਚ ਜਿਹੜਾ ਉਸ ਹਿਸਾਬ ਨਾਲ ਉਸ ਦੇ ਉੱਤੇ ਕੇਸ ਚਲਾਇਆ ਜਾ ਸਕਦਾ। ਇਹਦੇ ਬਾਰੇ ਥੋੜ੍ਹਾ ਜਿਹਾ ਹੋਲ ਖੋਲ੍ਹ ਕੇ ਸਾਡੇ ਦਰਸ਼ਕਾਂ ਨੂੰ ਦੱਸੋ।
ਬਹੁਤ ਵਧੀਆ ਸਵਾਲ ਤੁਸੀਂ ਪੁੱਛਿਆ। ਇਹਦਾ ਜਵਾਬ ਮੈਂ ਤੁਹਾਨੂੰ ਪਿਛਲੇ ਕੇਸ ਨਾਲ ਹੀ ਰਿਲੇਟ ਕਰੂੰਗਾ। ਜਿਹੜਾ ਪਿਛਲਾ ਕੇਸ ਸੀ ਉਹ ਵੀ ਨਾਬਾਲਗ ਸੀ, ਉਹ 'ਚ ਉਹਨਾਂ ਨੇ ਬੰਦੇ ਨੂੰ ਮਾਰ ਦਿੱਤਾ ਸੀਗਾ ਤੇ ਇਹ ਆਪਣੇ ਆਪ 'ਚ ਇੱਕ ਹੀਨੀਅਸ ਆਫੈਂਸ ਮੰਨਿਆ ਗਿਆ।
ਠੀਕ ਹੈ ਜੀ। ਹਾਂਜੀ ਹਾਂਜੀ
ਹੁਣ ਇਹ 'ਚ ਜਿਹੜੀ ਰੀਸੈਂਟ ਅਮੈਂਡਮੈਂਟ ਆਈ ਆ, ਉਹ 'ਚ ਇਹ ਕਿਹਾ ਗਿਆ ਕਿ ਜਿਹੜਾ ਬੱਚਾ ਸੋਲਾਂ ਸਾਲ ਕੰਪਲੀਟ ਕਰ ਚੁੱਕਾ ਹੈ, ਸੋਲਾਂ ਤੋਂ ਸੋਲਾਂ, ਸਤਾਰਾਂ, ਅਠਾਰਾਂ, ਮਤਲਬ ਅਠਾਰਾਂ ਕੰਪਲੀਟ ਨਹੀਂ ਹੋਏ, ਜੇ ਇੱਦਾਂ ਦੇ ਨਾਬਾਲਗ ਕੋਈ ਸੀਰੀਅਸ ਆਫੈਂਸ ਕਰਦੇ ਨੇ, ਰੇਪ ਕਰਦੇ ਨੇ, ਮਰਡਰ ਕਰਦੇ ਨੇ, ਹੀਨੀਅਸ ਆਫੈਂਸ ਕਰਦੇ ਨੇ, ਤੇ ਜਿਹੜੇ ਜੁਵਨਾਈਲ ਜਸਟਿਸ ਬੋਰਡ ਹੈ, ਕਿਉਂਕਿ ਜੁਵਨਾਈਲ ਜਸਟਿਸ ਬੋਰਡ ਇੱਕ ਮੈਜਿਸਟ੍ਰੇਟ ਹੈ, ਉਹਨਾਂ ਕੋਲ ਸਿਰਫ ਲਾਅ ਦੀ ਜਾਣਕਾਰੀ ਹੈ, ਬੱਚੇ ਦੇ ਦਿਮਾਗ ਪੜ੍ਹਨ ਦੀ ਜਾਣਕਾਰੀ ਨਹੀਂ ਹੈ।
ਹਾਂਜੀ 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 ਠੀਕ ਹੈ ਜੀ। ਠੀਕ ਹੈ ਜੀ।
ਸੋ ਬੱਚੇ ਦਾ ਦਿਮਾਗ ਪੜ੍ਹਨ ਦੀ ਜਾਣਕਾਰੀ ਤੇ ਡਾਕਟਰਸ ਕੋਲ ਹੀ ਹੋਏਗੀ ਜਾਂ ਸਾਈਕੈਟ੍ਰਿਸਟ ਕੋਲ ਹੋਏਗੀ।
ਹਾਂਜੀ
ਫਿਰ ਜੁਵਨਾਈਲ ਜਸਟਿਸ ਬੋਰਡ ਡਾਇਰੈਕਸ਼ਨ ਦਿੰਦਾ ਹੈ ਸਿਵਲ ਸਰਜਨ ਨੂੰ, ਸਿਵਲ ਸਰਜਨ ਜੋ ਕਿ ਸਿਵਲ ਹਸਪੀਟਲ 'ਚ ਬੈਠਦੇ ਨੇ, ਸਿਵਲ ਸਰਜਨ ਨੂੰ ਡਾਇਰੈਕਸ਼ਨ ਦਿੱਤੀ ਜਾਂਦੀ ਹੈ ਕਿ ਇਹ ਸੋਲਾਂ ਸਾਲ ਦਾ ਬੱਚਾ ਹੈ ਜਾਂ ਸਤਾਰਾਂ ਸਾਲ ਦਾ ਹੈ, ਇਹਦੀ ਪੂਰੀ ਇਨਕੁਆਇਰੀ ਕੀਤੀ ਜਾਵੇ, ਇਹਦਾ ਦਿਮਾਗ ਕਿਸ ਤਰੀਕੇ ਨਾਲ ਚੱਲਦਾ ਹੈ ਉਸ ਬਾਰੇ ਦੱਸਿਆ ਜਾਵੇ।
ਠੀਕ ਹੈ ਜੀ। ਹਾਂਜੀ ਹਾਂਜੀ
ਕੀ ਇਹ ਰੈਸ਼ਨਲ ਰੈਸ਼ਨੈਲਿਟੀ ਜਾਂ ਕ੍ਰਾਈਮ ਜਿਹੜਾ ਕੀਤਾ ਉਹਨੂੰ ਸਮਝਦਾ ਕਿ ਨਹੀਂ ਸਮਝਦਾ, ਉਹਦੀ ਸਾਨੂੰ ਰਿਪੋਰਟ ਦਿੱਤੀ ਜਾਵੇ।
ਹਾਂਜੀ,
ਫਿਰ ਉਸ ਰਿਪੋਰਟ ਦੇ ਹਿਸਾਬ ਨਾਲ ਅਗਲੀ ਕਾਰਵਾਈ ਜਿਹੜੀ ਮੈਜਿਸਟ੍ਰੇਟ ਜਾਂ ਬੋਰਡ ਕਰਦਾ ਹੈ।
ਠੀਕ ਹੈ ਜੀ।
ਜੀ।
ਇਹ ਵਕੀਲ ਸਾਹਿਬ, ਅਖੀਰਲਾ ਸਵਾਲ ਹੈ, ਸਾਡੇ ਕੋਲ ਸਮੇਂ ਦੀ ਥੋੜ੍ਹੀ ਜਿਹੀ ਕਮੀ ਹੈ, ਤਾਂ ਬਸ ਬਰੀਫਲੀ ਇਹ ਤੁਹਾਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਜਿਹੜਾ ਕਿਸੇ ਵੀ ਜੁਰਮ ਦਾ ਜਿਹੜਾ ਅੰਤ ਹੁੰਦਾ ਹੁੰਦਾ ਸਜ਼ਾ ਹੁੰਦੀ ਹੈ।
ਜੀ।
ਜਦ ਕਿਸੇ ਨਾਬਾਲਗ ਨੂੰ ਸਜ਼ਾ ਸੁਣਾਈ ਜਾਂਦੀ ਹੈ ਤਾਂ ਕਿਸ ਹਿਸਾਬ ਨਾਲ ਸੁਣਾਈ ਜਾਂਦੀ ਹੈ?
ਜੁਵਨਾਈਲ ਨੂੰ ਜਿਹੜੀ ਸਜ਼ਾ ਇੱਕ ਬਹੁਤ ਹੀ ਸੁਚੱਜੇ ਤਰੀਕੇ ਨਾਲ ਸਮਝਾਈ ਜਿਹੜੀ ਸੁਣਾਈ ਜਾਂਦੀ ਹੈ।
ਹਾਂਜੀ,
ਇਹਦੀ ਮੈਕਸਿਮਮ ਸਜ਼ਾ ਵੀ ਤਿੰਨ ਸਾਲ ਹੈ। ਇਸ ਤੋਂ ਉੱਪਰ ਜੁਵਨਾਈਲ ਨੂੰ ਜਿਹੜਾ ਜਸਟਿਸ ਬੋਰਡ ਸਜ਼ਾ ਨਹੀਂ ਦੇ ਸਕਦਾ।
ਠੀਕ ਹੈ ਜੀ, ਠੀਕ ਹੈ ਜੀ।
ਪਰ ਆਮ ਤੌਰ ਤੇ ਬੋਰਡ ਰੈਫਰਮੇਟਿਵ ਥਿਊਰੀ ਨਾਲ ਚੱਲਦਾ ਹੈ।
ਹਾਂਜੀ
ਆਪਾਂ ਉਹਨਾਂ ਨੂੰ ਪੱਕੇ ਜੁਰਮੀ ਜਾਂ ਅਕਿਊਜ਼ ਨਹੀਂ ਬਣਾਉਣਾ, ਤੇ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਇਹਨਾਂ ਨੂੰ ਜੇ ਜੁਰਮਾਨਾ ਪਾ ਕੇ ਜਾਂ ਪ੍ਰੋਬੇਸ਼ਨ ਤੇ ਜਾਂ ਕਿਸੇ ਤਰੀਕੇ ਨਾਲ ਜਿਹੜੇ ਆਫੈਂਸ ਆ ਇਹਨਾਂ ਨੂੰ ਛੱਡ ਦਿੱਤਾ ਜਾਏ, ਤਾਂ ਕਿ ਇਹ ਵਧੀਆ ਇੱਕ ਭਵਿੱਖ ਆਪਣਾ ਬੱਚੇ ਬਣਾ ਸਕਣ।
ਹਾਂਜੀ ਹਾਂਜੀ,
ਜੀ,
ਬਿਲਕੁਲ ਠੀਕ ਹੈ ਜੀ। ਇਹ ਦੋਸਤੋ, ਹਰ ਵਾਰ ਦੀ ਤਰ੍ਹਾਂ ਸਾਨੂੰ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਕਿ ਅਸੀਂ ਅੱਜ ਦਾ ਪ੍ਰੋਗਰਾਮ ਹੋਰ ਅੱਗੇ ਵਧਾ ਸਕੀਏ। ਉਮੀਦ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਸਾਡਾ ਅੱਜ ਦਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਸਾਡਾ ਪ੍ਰੋਗਰਾਮ ਦੇਖਣ ਲਈ ਬਹੁਤ ਬਹੁਤ ਧੰਨਵਾਦ। ਨਮਸਕਾਰ ਜੀ।
ਧੰਨਵਾਦ ਜੀ।